ਸਤਿ ਸ੍ਰੀ ਅਕਾਲ।
ਸੁਲਤਾਨ ਓਏ।
ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹੋਏ ਹਾਂ ਰਾਜਵੀਰ ਮੱਟ ਦਾਦੂ ਵਾਲੇ ਦੇ ਫਾਰਮ ਤੇ, ਤੇ ਉਹਨਾਂ ਤੋਂ ਪੁੱਛਦੇ ਹਾਂ ਗੱਲਬਾਤ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਤਾਂ ਜੀ ਜਿੰਨੇ ਵੀ ਤੁਹਾਡੇ ਪੇਜ ਨਾਲ ਜੁੜੇ ਆ ਭਰਾ, ਸਾਰਿਆਂ ਨੂੰ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਹੋ ਬਾਈ?
ਚੜ੍ਹਦੀ ਕਲਾ ਬਈ, ਜਮਾ ਚੜ੍ਹਦੀ ਕਲਾ।
ਤੇ ਪਰਿਵਾਰ ਠੀਕ ਹੈ?
ਪਰਿਵਾਰ ਜਮਾ ਚੜ੍ਹਦੀ ਕਲਾ ਜੀ, ਆਪਣੇ ਦੱਸੋ।
ਵਧੀਆ ਜੀ, ਵਧੀਆ ਬਾਈ। ਤੇ ਪਹਿਲਾ ਤਾਂ ਪ੍ਰਸ਼ਨ ਹੈ ਜਿਹੜਾ ਆਪਣਾ ਇਹ ਹੈ ਵੀ ਤੁਸੀਂ ਇਹ ਕੰਮ ਦੇ ਵਿੱਚ ਕਿਵੇਂ ਆਏ, ਕਿਵੇਂ ਸ਼ੌਂਕ ਲੱਗਾ ਤੁਹਾਨੂੰ?
ਇਹ ਕੰਮ ਤਾਂ ਬਾਈ ਨਾ ਜਦੋਂ ਪਹਿਲਾਂ ਖੇਤੀਬਾੜੀ ਕਰਦੇ ਸੀਗੇ, ਠੀਕ ਆ, ਖੇਤੀਬਾੜੀ ਤੋਂ ਬਾਅਦ ਜਿਵੇਂ ਠੇਕੇ ਠੂਕੇ ਤੇ ਜ਼ਮੀਨ ਲੈਣ ਲੱਗ ਗਏ ਆਪਾਂ।
ਅੱਛਾ ਜੀ। ਹਾਂ।
ਠੇਕੇ ਵਾਲੇ ਆ ਜ਼ਮੀਨਾਂ ਤੁਹਾਨੂੰ ਪਤਾ ਹੀ ਕੀ ਕੁਛ ਆ। ਫਿਰ ਉਸ ਤੋਂ ਬਾਅਦ ਮਸ਼ੀਨ ਹੁੰਦੀ ਸੀ ਤੂੜੀ ਵਾਲੀ, ਉਹ ਚਲਾਈ ਤਿੰਨ ਚਾਰ ਸਾਲ।
ਠੀਕ ਹੈ ਬਾਈ। ਠੀਕ ਹੈ।
ਉਹਦੇ 'ਚ ਜਦੋਂ ਕੋਈ ਗੱਲਬਾਤ ਨਾ ਦੇਖੀ, ਸਾਂਝੀ ਚਲਾਉਂਦੇ ਹੁੰਦੇ ਸੀਗੇ।
ਹੂੰ। ਹਾਂ ਜੀ।
ਉਸ ਤੋਂ ਬਾਅਦ ਕੋਈ ਐਂ ਲੱਗਿਆ ਵੀ ਆਪਦਾ ਹੋਰ ਵਧਾਉਂਦੇ ਆ ਕੰਮ, ਫਿਰ ਟਰੈਕਟਰ ਲੈਣ ਦੀ ਸੋਚੀ।
ਠੀਕ ਹੈ ਜੀ।
ਉਦੋਂ ਅੱਠ ਸੌ ਪਚਵੰਜਾ ਜਿਵੇਂ ਆਪਾਂ ਟਰੈਕਟਰ ਲੈ ਕੇ ਆਉਣਾ ਸੀਗਾ।
ਹਾਂ।
ਇਹ ਗੱਲਾਂ ਸੋਚਦੇ ਸੋਚਦੇ ਉਸ ਤੋਂ ਬਾਅਦ ਉਹ ਘਰੋਂ ਨਹੀਂ ਆਪਾਂ ਨੂੰ ਚਲੋ ਵੀ ਨਾ ਡੁੱਕਰ ਜੀ ਹੋ ਗਈ, ਗੱਲਾਂ ਬਾਤਾਂ ਚੱਲ ਪਈਆਂ ਇਹੋ ਜਿਹੀਆਂ।
ਹੂੰ।
ਫਿਰ ਚੁੱਪ ਕਰਕੇ ਜਦੋਂ ਘਰੇ ਉਹ ਉਮਰ ਹੀ ਜੀ ਹੁੰਦੀ ਆ।
ਠੀਕ ਹੈ ਜੀ।
ਮੈਂ ਅੱਗੇ ਵੀ ਬਹੁਤ ਇੰਟਰਵਿਊ 'ਚ ਆਹ ਗੱਲਾਂ ਦੱਸੀਆਂ ਵੀ ਉਹ ਉਦੋਂ ਉਮਰ ਹੁੰਦੀ ਹੈ ਇੱਕ ਆਪਣੀ, ਖੂਨ ਗਰਮ ਹੀ ਹੁੰਦਾ।
ਹਾਂ। ਹਾਂ ਹਾਂ।
ਠੀਕ ਆ, ਹੁਣ ਜਿਵੇਂ ਤੀਹ ਸਾਲਾਂ ਦੀ ਉਮਰ ਹੈ, ਛੇ ਸਾਲ ਹੋ ਗਏ, ਬਾਈ ਤੀਹ ਸਾਲ ਦੀ ਉਮਰ ਸੀਗੀ ਜਿਵੇਂ ਆਪਣੀ।
ਹਾਂ ਜੀ ਹਾਂ।
ਤੇ ਉਹ ਕਰਦੇ ਕਰਾਉਂਦੇ ਬਾਈ ਉਦੋਂ ਫਿਰ ਟਰੈਕਟਰ ਦੀ ਟਾਲ ਕਰਤੀ।
ਹੂੰ।
ਉਸ ਤੋਂ ਬਾਅਦ ਫਿਰ ਬੱਕਰੀਆਂ ਵਾਲੇ ਕੰਮ 'ਚ ਆਪਾਂ ਇੱਥੇ ਖੇਤੋਂ ਲਿਆ ਕੇ ਦੂਰ ਫਾਰਮ ਪਾਇਆ ਅੜਵਾਈ 'ਚ, ਵੀ ਮੈਨੂੰ ਟਰੈਕਟਰ ਕਿਉਂ ਨਹੀਂ ਲਿਆਉਣ ਦਿੱਤਾ।
ਠੀਕ ਹੈ, ਠੀਕ ਹੈ। ਅੱਛਾ।
ਹਾਂ, ਵੀ ਟਰੈਕਟਰ ਕਿਉਂ ਲਿਆਉਂਦਾ, ਫਿਰ ਇੱਥੇ ਕੰਮ ਪਾਇਆ। ਫਿਰ ਫਾਰਮ ਪਾਇਆ ਨਹੀਂ ਸੋਚ ਕੇ ਪਾਇਆ ਸੀ ਵੀ ਬੱਕਰੀਆਂ ਦਾ ਕਿ ਕਾਹਦਾ ਜਾਂ ਕਾਹਦਾ, ਕੁਝ ਵੀ ਨਹੀਂ ਸੋਚ ਕੇ ਪਾਇਆ ਸੀ ਆਪਾਂ, ਬਸ ਪਾਤਾ।
ਹੂੰ। ਹਾਂ। ਅੱਛਾ।
ਉਸ ਤੋਂ ਬਾਅਦ ਐ ਹੁੰਦਾ ਸੀ ਕਈ ਪੁੱਛ ਲੈਂਦੇ ਕਾਹਦਾ ਪਾਇਆ, ਮੈਨੂੰ ਐ ਸਕੀਮ ਕਿਤੇ ਮੱਝਾਂ ਰੱਖ ਲਾਂਗੇ ਜਾਂ ਘੋੜੀਆਂ ਰੱਖ ਲਾਂਗੇ, ਆਹ ਚੀਜ਼ਾਂ ਦੇ ਦੇਖ ਕੇ ਹਨਾ।
ਠੀਕ ਹੈ। ਹਾਂ। ਹਾਂ। ਠੀਕ ਹੈ।
ਫਿਰ ਉਸ ਤੋਂ ਬਾਅਦ ਬਾਈ ਆ ਕੰਮ ਚ ਆ ਗਏ, ਫਿਰ ਹੌਲੀ ਹੌਲੀ ਬੱਕਰੀਆਂ ਚ ਆ ਗਏ, ਫਿਰ ਇਹਨਾਂ ਨਾਲ ਮੋਹ ਪ੍ਰੇਮ ਪੈ ਗਿਆ, ਫਿਰ ਇਹਨਾਂ ਨੂੰ ਹੀ ਆਪਾਂ ਵਧਾਇਆ ਕੰਮ ਨੂੰ।
ਅੱਛਾ। ਠੀਕ ਹੈ।
ਹੂੰ।
ਤੇ ਪਹਿਲੀ ਬੱਕਰੀ ਤੁਸੀਂ ਲਿਆਂਦੀ ਸੀ ਜਿਹੜੀ, ਉਹ ਕਿੱਥੋਂ ਲਿਆਂਦੀ ਸੀ?
ਹਾਂ ਹਾਂ, ਉਹ ਬਾਈ ਉਦੋਂ ਆਪਾਂ ਪੰਜਾਬ 'ਚੋਂ ਹੀ ਖਰੀਦੀਆਂ ਸੀ ਬੱਕਰੀਆਂ।
ਅੱਛਾ।
ਹਾਂ, ਪਹਿਲਾਂ ਐ ਨਹੀਂ ਆਪਾਂ ਹੜੱਫਾ ਨਹੀਂ ਮਾਰਿਆ ਸੀਗਾ ਵੀ ਕੋਈ ਦਸ ਪੰਦਰਾਂ ਬੱਕਰੀਆਂ ਖਰੀਦ ਲਈਏ, ਬਾਹਲੀਆਂ ਖਰੀਦ ਲਈਏ।
ਅੱਛਾ।
ਮੈਂ ਤਿੰਨ ਬੱਕਰੀਆਂ ਲਿਆਇਆ ਸੀਗਾ।
ਠੀਕ ਹੈ।
ਤੇ ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਧੋਖੇ ਢੱਲੇ ਹੁੰਦੇ ਆ ਚੱਲਦੇ ਕੰਮ ਦੇ ਵਿੱਚ ਪਹਿਲਾਂ, ਉਦੋਂ ਮੇਰੇ ਨਾਲ ਵੀ ਹੋਏ ਸੀ ਬਾਈ।
ਹਾਂ ਜੀ ਹਾਂ।
ਇੱਕ ਬੱਕਰੀ ਉਹਨਾਂ ਚੋਂ ਫਰਾਕ ਸੀਗੀ ਹਨਾ, ਖਾਲੀ ਨਿਕਲ ਗਈ ਸੀ, ਫਾਲੀ ਸੱਟ ਗਈ ਸੀ ਆਉਣ ਸਾਰ।
ਹਾਂ। ਅੱਛਾ।
ਤੇ ਇੱਕ ਖਾਲੀ ਨਿਕਲ ਗਈ ਸੀ, ਉਹਨਾਂ ਚੋਂ ਇੱਕ ਹੀ ਸੂਈ ਸੀਗੀ ਤਿੰਨ ਬੱਕਰੀਆਂ ਚੋਂ।
ਠੀਕ ਹੈ।
ਹਾਂ,
ਤੇ ਫਿਰ ਉਹ ਕਿਸੇ ਨਾਲ ਰਾਏ ਮਸ਼ਵਰਾ ਕਰਕੇ ਵਧੀਆ ਬੰਦੇ ਨਾਲ ਜਿਹੜਾ ਜਾਣਕਾਰ ਸੀ।
ਰਾਏ ਮਸ਼ਵਰਾ ਤਾਂ ਬਾਈ ਬਹੁਤ ਜ਼ਰੂਰੀ ਆ। ਜਦੋਂ ਮੈਂ ਕੰਮ ਕੀਤਾ ਨਾ ਬੱਕਰੀਆਂ ਦਾ, ਮੈਂ ਤਾਂ ਤੁਸੀਂ ਐਂ ਸੋਚ ਲਓ ਵੀ ਮੈਂ ਜਾਣਦਾ ਨਹੀਂ ਸੀ ਬੱਕਰੀ ਮੀਂਗਣ ਕਰਦੀ ਇੱਕ ਗੋਹਾ ਕਰਦੀ ਆ।
ਠੀਕ ਹੈ। ਹਾਂ। ਠੀਕ ਹੈ।
ਆਪਾਂ ਬਸ ਕੰਮ 'ਚ ਆ ਗਏ ਸੀ, ਪਰ ਲਿੰਕ ਉਹ ਬੰਦਿਆਂ ਨਾਲ ਬਣਾਏ ਹੌਲੀ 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 ਕਰਕੇ, ਜਿਹੜੇ ਬੰਦੇ ਜਾਣਕਾਰ ਸੀਗੇ ਉਹ ਬੰਦਿਆਂ ਨਾਲ ਨਹੀਂ ਬਣਾ ਬਣਾਏ ਜਿਹੜੇ ਠੱਗ ਸਲੂਤੀ ਵਾਲੇ ਬੰਦੇ ਸੀਗੇ।
ਹੂੰ। ਠੀਕ ਹੈ। ਹਾਂ। ਠੀਕ ਹੈ।
ਉਹ ਚੰਗਾ ਮਾੜਾ ਸਾਰੇ ਨਹੀਂ ਹੁੰਦੇ ਤੇ ਚੰਗੇ ਮਾੜੇ ਸਾਰੇ ਹੁੰਦੇ ਵੀ ਆ ਭਾਈ।
ਹ ਹਾਂ।
ਫਿਰ ਆਪਾਂ ਹੌਲੀ ਹੌਲੀ ਜਦੋਂ ਕੰਮ 'ਚ ਆਏ ਕੀਤੇ, ਜਿਹੜਾ ਚੰਗਾ ਬੰਦਾ ਸੀ ਉਹਨਾਂ ਨਾਲ ਜੁੜੇ ਰਹੇ, ਜਿਹੜੇ ਕੋਈ ਆਪਾਂ ਨੂੰ ਗਲਤ ਖਿਆਲੀ ਬੰਦੇ ਲੱਗਦੇ ਸੀ ਉਹਨਾਂ ਤੋਂ ਪਾਸੇ ਹਟ ਗਏ।
ਹੂੰ।
ਇਹ 'ਚ ਘਾਟਾ ਵੀ ਬਥੇਰਾ ਸੀਗਾ ਪਹਿਲਾਂ।
ਠੀਕ ਹੈ।
ਕਿਉਂਕਿ ਜਿੰਨੇ ਤੱਕ ਕੋਈ ਵੀ ਕੰਮ ਆਪਣਾ ਹੱਥੀਂ ਆਪ ਦਾ ਨਹੀਂ ਬਣਦਾ, ਉਹਨੇ ਤੱਕ ਕੋਈ ਵੀ ਕੰਮ ਵੀ ਵਾਧਾ ਨਹੀਂ ਦਿੰਦਾਗਾ ਕਦੇ ਵਾਸਤੇ ਵੀ।
ਹਾਂ,
ਥੋੜਾ ਜਿਹਾ ਸਟੈਂਡ ਆਪ ਨੂੰ ਆਪਦਾ ਬਣਾਉਣਾ ਪੈਣਾ।
ਠੀਕ ਹੈ।
ਫਿਰ ਜਦੋਂ ਪਤਾ ਲੱਗ ਗਿਆ ਆਪਣੇ ਕੋਲੇ ਸਾਰਾ ਕੁਝ ਹੈਗਾ, ਬੱਕਰੀਆਂ ਵੀ ਹੈਗੀਆਂ, ਜਾਨਵਰ ਵੀ ਹੈਗੇ ਆ, ਫਿਰ ਆਪਾਂ ਬਾਹਰ ਅੰਦਰ ਆਉਣਾ ਜਾਣਾ ਛੱਡਤਾ, ਬਸ ਇਹਨਾਂ ਤੇ ਹੋ ਗਏ ਫਿਰ।
ਹਾਂ, ਠੀਕ ਹੈ।
ਹਾਂ,
ਫਿਰ ਬਰੀਡ ਤੇ ਕੰਮ ਕਰਤਾ ਸਾਰਾ।
ਫਿਰ ਬਰੀਡ ਤੇ ਤਿਆਰ ਕਰ ਲਿਆ। ਹਾਂ, ਹੁਣ ਬਰੀਡ ਤੇ ਹੀ ਕੰਮ ਆਪਣਾ ਕੱਲਾ।
ਠੀਕ ਹੈ।
ਕੋਈ ਆਪਾਂ ਦੁੱਧ ਨਹੀਂ ਡਾਇਰੀਆਂ 'ਚ ਪਾਉਂਦੇ ਵੀ ਇਹਨਾਂ ਦਾ ਚੋ ਚੋ ਪਾਈ ਜਾਵਾਂਗੇ ਹਨਾ, ਕੱਲਾ ਬੱਚੇ ਹੀ ਪੀਂਦੇ ਆ, ਸਗੋਂ ਦੀ ਘਰੋਂ ਲਿਆ ਲਿਆ ਪਾਉਂਦੇ ਹੈਗੇ ਆਪਾਂ।
ਹਾਂ, ਠੀਕ ਹੈ।
ਤੇ ਬੱਕਰੇ ਨੂੰ ਵੀ ਘਰੋਂ ਲਿਆ ਕੇ।